بسم اللہ الرحمن الرحیم۔ ਸ਼ੁਰੂ ਕਰਦਾ ਹਾਂ ਅੱਲਾਹ ਤਾਲਾ ਦੇ ਨਾਂ ਤੋਂ, ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਪੰਜਾਬੀ ਮਾਂ ਬੋਲੀ ਦੇ ਜਿਹੜੇ ਸਭ ਤੋਂ ਪਹਿਲੇ ਕਵੀ ਨੇ, ਉਹ ਆਪਣੇ ਸਮੇਂ ਦੇ ਬਹੁਤ ਬੜੇ ਬਜ਼ੁਰਗ ਵੀ ਸੀ ਤੇ ਅਕਸਰ ਆਪਾਂ ਰੋਜ਼ੇ ਰੱਖਦੇ ਹਾਂ ਰਮਜ਼ਾਨ ਦੇ, ਉਹ ਰੋਜ਼ਾਨਾ ਹੀ ਰੋਜ਼ਾ ਰੱਖਦੇ ਸੀਗੇ ਰਮਜ਼ਾਨ ਤੋਂ ਬਾਅਦ ਵੀ, ਉਹਨਾਂ ਨੂੰ ਅਸੀਂ ਨਫਲੀ ਰੋਜ਼ਾ ਕਹਿੰਦੇ ਹਾਂ। ਤੇ ਇੱਕ ਦਿਨ ਬਾਬੇ ਨੇ ਰੋਜ਼ਾ ਰੱਖਿਆ ਹੋਇਆ ਸੀਗਾ ਤੇ ਉਹਨਾਂ ਦੇ ਦਰਬਾਰ ਦੇ ਵਿੱਚ ਇੱਕ ਹਿੰਦੂ ਭੈਣ ਆ ਗਈ ਤੇ ਉਸਨੇ ਆ ਕੇ ਕਿਹਾ ਕਿ ਬਾਬਾ ਜੀ, ਅੱਜ ਮੈਂ ਬਹੁਤ ਘਰ 'ਚ ਅੱਛੇ ਪਕਵਾਨ ਬਣਾਏ ਆ, ਅਗਰ ਤੁਸੀਂ ਪਹਿਲਾਂ ਬਿਸਮਿੱਲਾ ਲਓ ਤੇ ਮੈਂ ਬੱਚਿਆਂ ਨੂੰ ਵੀ ਖਵਾਵਾਂ ਜਾ ਕੇ। ਤੇ ਉਹਨਾਂ ਨੇ ਕਿਹਾ, ਠੀਕ ਹੈ, ਲਿਆਓ। ਤੇ ਬਾਬਾ ਜੀ ਜਦੋਂ ਚੱਕ ਕੇ ਪਕਵਾਨ ਖਾਣ ਲੱਗੇ ਤੇ ਨਾਲ ਜਿਹੜੇ ਮੁਰੀਦ ਸੀ ਉਹ ਬਾਬੇ ਨੂੰ ਘੂਰਨ ਕਿ ਬਈ ਤੇਰਾ ਤਾਂ ਅੱਜ ਰੋਜ਼ਾ ਰੱਖਿਆ ਹੋਇਆ ਹੈ ਔਰ ਤੂੰ ਇਹ ਖਾਣ ਲੱਗਾ ਹੈ। ਤੇ ਬਾਬੇ ਨੇ ਫਿਰ ਮੁਰੀਦਾਂ ਵੱਲ ਨਹੀਂ ਦੇਖਿਆ, ਉਸ ਖਾਤੂਨ ਦੇ ਕੋਲੋਂ, ਉਸ ਬੀਬੀ ਕੋਲੋਂ ਉਹ ਪਕਵਾਨ ਲੈ ਕੇ ਇੱਕ ਖਾਧਾ ਤੇ ਉਹ ਬੜੀ ਖੁਸ਼ੀ-ਖੁਸ਼ੀ ਵਾਪਸ ਘਰ ਨੂੰ ਗਈ। ਉਹਦੇ ਜਾਣ ਤੋਂ ਫੌਰਨ ਬਾਅਦ ਹੀ ਮੁਰੀਦਾਂ ਨੇ ਨਾ ਬਾਬਾ ਘੇਰ ਲਿਆ ਕਿ ਬਾਬਾ, ਤੁਸੀਂ ਤਾਂ ਅੱਜ ਨਫਲੀ ਰੋਜ਼ਾ ਰੱਖਿਆ ਹੋਇਆ ਹੈ ਔਰ ਤੁਸੀਂ ਇੱਕ ਗੈਰ ਮੁਸਲਿਮ ਔਰਤ ਦੇ ਆਣ ਤੇ, ਉਹਦੇ ਕਹਿਣ ਦੇ ਉੱਤੇ ਆਪਣਾ ਰੋਜ਼ਾ ਵੀ ਤੋੜ ਦਿੱਤਾ ਤੇ ਉਹਨੂੰ ਇਹ ਵੀ ਨਹੀਂ ਮੋੜ ਸਕੇ ਵੀ ਸ਼ਾਮ ਨੂੰ ਆ ਜਾਈਂ। ਤੇ ਬਾਬੇ ਨੇ ਕਿਹਾ ਸੀ ਕਿ ਮੇਰੇ ਮੁਰੀਦੋ ਸੁਣੋ ਕਿ ਇੱਕ ਟੁੱਟਿਆ ਰੋਜ਼ਾ ਤਾਂ ਦੁਬਾਰਾ ਰੱਖਿਆ ਜਾ ਸਕਦਾ ਹੈ, ਟੁੱਟਿਆ ਦਿਲ ਦੁਬਾਰਾ ਨਹੀਂ ਜੋੜਿਆ ਜਾ ਸਕਦਾ। ਤੇ ਇਹ ਮੈਂ ਜਿਨ੍ਹਾਂ ਦੀ ਗੱਲ ਕਰਦਾ, ਇਹ ਹੈ ਪੰਜਾਬੀ ਮਾਂ ਬੋਲੀ ਦਾ ਸਭ ਤੋਂ ਪਹਿਲਾ ਕਵੀ, ਪੰਜਾਬ ਦਾ ਸਭ ਤੋਂ ਵੱਡਾ ਧਰੋਹਰ ਸ਼ੇਖ ਬਾਬਾ ਫਰੀਦੁੱਦੀਨ ਗੰਜ ਸ਼ਕਰ ਰਹਿਮਤੁੱਲਾਹ ਅਲੈਹ, ਜਿਨ੍ਹਾਂ ਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਬਾਣੀ ਨੂੰ ਪਸੰਦ ਕੀਤਾ ਔਰ ਫਿਰ ਉਹਨਾਂ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਜਿਹੜਾ ਹੈ ਉਹ ਕੀਤਾ ਗਿਆ। ਦੁਨੀਆ 'ਚ ਦਿਲ ਬਹੁਤ ਸਾਰੇ ਨੇ, ਮੇਰਾ ਖਿਆਲ ਕਰੋੜਾਂ ਤੋਂ ਜ਼ਿਆਦਾ ਹੀ ਬੰਦੇ ਨੇ, 200-250 ਅਰਬ ਹੋ ਗਏ ਨੇ। ਤੇ ਤੁਸੀਂ ਆ ਜਿੰਨੇ ਕੁ ਇੱਥੇ ਬੈਠੇ ਹੋ, ਲੁਧਿਆਣੇ 'ਚ ਆਮ ਪ੍ਰੋਗਰਾਮ ਹੁੰਦੇ, ਬੜੇ ਹਜ਼ਾਰਾਂ ਲੋਕੀ ਇਕੱਠੇ ਹੁੰਦੇ ਆ, ਲੇਕਿਨ ਮੇਰਾ ਸ਼ੁਰੂ ਤੋਂ ਇਹ ਮੰਨਣਾ, ਦਿਲ ਤਾਂ ਬਹੁਤ ਨੇ ਦੁਨੀਆ ਦੇ ਵਿੱਚ, ਧੜਕਦੇ ਵੀ ਬਹੁਤ ਨੇ, ਜਿਹੜੇ ਦਿਲ ਦੂਸਰਿਆਂ ਦੀ ਤਕਲੀਫ ਨੂੰ ਸਮਝ ਕੇ ਉਹਨਾਂ ਅੱਖਰਾਂ ਨੂੰ ਕਲਮ ਤੇ ਲਾਹ ਦੇਣ, ਅਸੀਂ ਉਹਨਾਂ ਨੂੰ ਜ਼ਿੰਦਾ ਦਿਲ ਕਹਿੰਦੇ, ਤਾਂਹੀਓ ਤੁਹਾਨੂੰ ਕਵੀ ਕਹਿੰਦੇ ਹਾਂ। ਤੇ ਮੈਂ ਬਸ ਅੱਜ ਦੇ ਮੌਕੇ ਤੇ ਸਾਡੀ ਭੈਣ ਲੁਧਿਆਣਾ ਦੀ ਸਿੱਖਿਆ ਅਫਸਰ ਮੈਡਮ ਰਵਿੰਦਰ ਕੌਰ ਜੀ ਨੇ ਅੱਜ ਸੱਦਾ ਦਿੱਤਾ ਕਿ ਵੀ ਤੁਸੀਂ ਉੱਥੇ ਆਣਾ ਹੈ ਕਿ ਕਵੀ ਦਰਬਾਰ ਹੈ, ਪੰਜਾਬੀ ਮਾਂ ਬੋਲੀ ਦੀ ਗੱਲ ਹੋਣ ਚੱਲੀ ਹੈ। ਤੇ ਮੈਂ ਸਮਝਦਾ ਪੰਜਾਬ ਸਿੱਖਿਆ ਵਿਭਾਗ ਜਿਹੜਾ ਹੈ, ਮੈਂ ਕਈ ਵਾਰੀ ਬਹੁਤ ਸਾਰੀ ਜਗ੍ਹਾ ਜਾਣਾ ਵੀ ਹੋਇਆ, ਤੇ ਪੰਜਾਬ ਸਿੱਖਿਆ ਵਿਭਾਗ ਨੂੰ ਇਸ ਵੇਲੇ ਮਾਣ ਪ੍ਰਾਪਤ ਹੈ ਕਿ ਜਦ ਬੜੇ ਝੱਖੜ ਝੂਲੇ ਚੱਲਦੇ ਪਏ ਨੇ ਇਸ ਵੇਲੇ ਭਾਸ਼ਾ ਨੂੰ ਥੱਲੇ ਡਿੱਗਣ ਦੇ, ਕਿਉਂਕਿ ਜਿਸ ਹਿਸਾਬ ਨਾਲ ਮੋਬਾਈਲ ਦੀ ਕ੍ਰਾਂਤੀ ਆਈ ਹੈ, ਦੁਨੀਆ ਗਲੋਬਲ ਹੋਈ ਹੈ, ਅੱਛੀਆਂ ਅੱਛੀਆਂ ਜਿਹੜੀਆਂ ਜ਼ੁਬਾਨਾਂ ਨੇ ਉਹ ਇਸ ਵੇਲੇ ਡਿੱਗ ਗਈਆਂ। ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਦੂਸਰੀ ਜ਼ੁਬਾਨਾਂ ਨੇ ਆਪਣਾ ਰੋਅਬ ਔਰ ਦਬਦਬਾ ਜਿਹੜਾ ਉਹ ਕਾਇਮ ਕੀਤਾ ਹੈ। ਲੇਕਿਨ ਪੰਜਾਬ ਦੇ ਜਿੰਨੇ ਵੀ ਉਸਤਾਦ ਨੇ, ਜਿੰਨੇ ਵੀ ਅਧਿਆਪਕ ਨੇ, ਇਹਨਾਂ ਦੀ ਬੜੀ ਕੁਰਬਾਨੀ ਹੈ ਕਿ ਇਹ ਪੰਜਾਬੀ ਮਾਂ ਬੋਲੀ ਨੂੰ ਅੱਗੇ ਵਧਾ ਰਹੇ ਨੇ, ਪੰਜਾਬੀ ਮਾਂ ਬੋਲੀ ਦਾ ਕਿਰਦਾਰ ਚੰਗਾ ਰੱਖਦੇ ਪਏ ਨੇ। ਤੇ ਇਹਨਾਂ ਸਾਰੇ ਅਧਿਆਪਕਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਔਰ ਤੁਸੀਂ ਤਾਂ ਸਾਰੇ ਕਵੀ ਹੋ ਤੇ ਮਾਸ਼ਾਅੱਲਾ ਹੁਣੀ ਸਾਡੇ ਤੋਂ ਪਹਿਲਾਂ ਉਹ ਲੱਡੂ ਸੁਣਾ ਕੇ ਗਏ ਨੇ, ਤੇ ਉਹਨਾਂ ਨੂੰ ਤਾਂ ਨਹੀਂ ਵਧਾਈ, ਉਹਨਾਂ ਦੀ ਬੇਗਮ ਨੂੰ ਵਧਾਈ ਹੈ ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਤੱਕ ਪਹੁੰਚਾ ਦਿੱਤਾ। ਤੇ ਬਸ ਤੁਹਾਨੂੰ ਸਾਰਿਆਂ ਨੂੰ ਬਸ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਅਸੀਂ ਉਸ ਵਾਰ ਵੀ ਜਿੱਤੇ ਸੀ, ਅਸੀਂ ਇਸ ਵਾਰ ਵੀ ਜਿੱਤਾਂਗੇ। ਅਸੀਂ ਉਸ ਵਾਰ ਵੀ ਜਿੱਤੇ ਸੀ, ਅਸੀਂ ਇਸ ਵਾਰ ਵੀ ਜਿੱਤਾਂਗੇ। ਤੂੰ ਲਿਖ ਲੈ ਗੱਲ ਹੁਣ ਤੂੰ ਸਾਡੀ, ਅਸੀਂ ਹਰ ਵਾਰ ਹੀ ਜਿੱਤਾਂਗੇ। ਬਹੁਤ ਧੰਨਵਾਦ।